ਹਾਂਜੀ, ਹੁਣ ਜੋ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ, ਜੋ ਕਿ ਅਮਨਦੀਪ Punjab Police ਵਾਲੀ ਦੀਆਂ ਮੁਸ਼ਕਲਾਂ ਬਹੁਤ ਵੱਧ ਗਈਆਂ, ਜਿਹਦੇ ਵਿੱਚ ਉਹਦੀ ਸਿਹਤ ਵਿਗੜਨ ਦੇ ਕਾਰਨ ਉਹਨੂੰ ਹਸਪਤਾਲ ਦੇ ਵਿੱਚ ਲਿਆਇਆ ਜਾਂਦਾ ਤੇ ਜਿਹਦੇ ਵਿੱਚ ਹੁਣ ਪਹਿਲਾਂ ਆਪਾਂ ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ, ਵੱਡੇ ਵੱਡੇ ਇਹਦੇ ਵਿੱਚ ਖੁਲਾਸੇ ਹੋਣ ਜਾ ਰਹੇ ਆ, ਕਿਉਂਕਿ ਅਮਨਦੀਪ ਦੇ ਇੱਕ ਵਕੀਲ ਨੇ ਇੱਕ ਪੰਜਾਬ ਸਰਕਾਰ ਤੇ ਤੇ ਸੀਐਮ ਭਗਵੰਤ ਮਾਨ ਤੇ ਇੱਕ ਦਾਅਵਾ ਕੀਤਾ ਹੈ, ਕਿਉਂਕਿ ਜਿਹੜੇ ਇਹਦੇ ਤੇ ਦੋਸ਼ ਲੱਗੇ ਆ ਤੇ ਇਹਦੇ ਹੱਕ ਦੇ ਵਿੱਚ ਇੱਕ ਵਕੀਲ ਆ ਕੇ ਖੜ ਗਿਆ। ਪਹਿਲਾਂ ਇੱਕ ਵੀਡੀਓ ਸੁਣਾਉਣ ਜਾ ਰਹੇ ਹਾਂ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਸੁਣੋ ਵੀਡੀਓ।
ਬਰਖਾਸਤ ਕਾਂਸਟੇਬਲ ਅਮਨਦੀਪ ਕੌਰ, ਜਿਸ ਦੀ ਸਿਹਤ ਵਿਗੜ ਗਈ ਹੈ, ਵਿਜੀਲੈਂਸ ਨੇ ਹਾਲ ਹੀ ਵਿੱਚ ਉਸ ਨੂੰ ਗ੍ਰਿਫਤਾਰ ਕੀਤਾ ਸੀ। ਆਮਦਨ ਤੋਂ ਵੱਧ ਜਾਇਦਾਦ ਦਾ ਪੂਰਾ ਮਾਮਲਾ ਹੈ। ਸੂਤਰਾਂ ਦੇ ਹਵਾਲੇ ਤੋਂ ਹਾਲਾਂਕਿ ਇਹ ਖਬਰ ਹੈ, ਬਰਖਾਸਤ ਕਾਂਸਟੇਬਲ ਅਮਨਦੀਪ ਕੌਰ, ਸਿਹਤ ਉਸ ਦੀ ਵਿਗੜ ਗਈ ਹੈ। ਵਿਜੀਲੈਂਸ ਦੇ ਵੱਲੋਂ ਪੁੱਛ ਪੜਤਾਲ ਜਾਰੀ ਹੈ। ਇਸ ਦੇ ਵਿਚਾਲੇ ਪੇਟ ਦੇ ਵਿੱਚ ਦਰਦ ਹੋਣ ਦੇ ਕਰਕੇ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਅਮਨਦੀਪ ਕੌਰ ਨੂੰ ਤੁਰੰਤ ਹਸਪੀਟਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਦਰਦ ਠੀਕ ਹੋਣ ਤੋਂ ਬਾਅਦ ਫਿਰ ਕਸਟਡੀ ਦੇ ਵਿੱਚ ਅਮਨਦੀਪ ਕੌਰ ਨੂੰ ਲੈ ਲਿਆ ਗਿਆ। ਵਿਜੀਲੈਂਸ ਨੇ ਮੁੜ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ। ਦੋ ਦਿਨ ਦੇ ਪੁਲਿਸ ਰਿਮਾਂਡ ਤੇ ਅਮਨਦੀਪ ਕੌਰ, ਆਮਦਨ ਤੋਂ ਵੱਧ ਜਾਇਦਾਦ ਦੇ ਵਿੱਚ ਇਸ ਦੀ ਗ੍ਰਿਫਤਾਰੀ ਹੋਈ ਸੀ। ਹਾਲਾਂਕਿ ਸਤਾਰਾਂ ਗ੍ਰਾਮ ਚਿੱਟੇ ਸਮੇਤ ਇਸ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। Punjab Police ਦੇ ਵਿੱਚ ਬਤੌਰ ਹੈੱਡ ਕਾਂਸਟੇਬਲ ਸੀ। ਗ੍ਰਿਫਤਾਰੀ ਤੋਂ ਬਾਅਦ ਨੌਕਰੀ ਤੋਂ ਇਸ ਨੂੰ ਬਰਖਾਸਤ ਕਰ ਦਿੱਤਾ ਗਿਆ ਸੀ। ਜਾਇਦਾਦ ਤੇ ਲਗਾਤਾਰ ਸਵਾਲ ਉੱਠ ਰਹੇ ਸੀ ਕਿ ਇੱਕ ਕਾਂਸਟੇਬਲ ਦੀ ਕਰੋੜਾਂ ਦੀ ਜਾਇਦਾਦ ਕਿਵੇਂ ਹੋ ਸਕਦੀ ਹੈ। ਉਸ ਤੋਂ ਬਾਅਦ ਵਿਜੀਲੈਂਸ ਨੇ ਇਸ ਦੇ ਉੱਪਰ ਸ਼ਿਕੰਜਾ ਕੱਸਿਆ ਹੈ, ਗ੍ਰਿਫਤਾਰ ਇਸ ਨੂੰ ਕੀਤਾ ਹੋਇਆ ਹੈ। ਸਿਹਤ ਇਸ ਦੌਰਾਨ ਵਿਗੜੀ ਸੀ, ਪੇਟ ਦੇ ਵਿੱਚ ਦਰਦ ਹੋਇਆ, ਹਸਪੀਟਲ ਦੇ ਵਿੱਚ ਦਾਖਲ ਕਰਾਇਆ ਗਿਆ। ਫਿਲਹਾਲ ਠੀਕ ਹੈ ਔਰ ਮੁੜ ਤੋਂ ਇਸ ਦੀ ਗ੍ਰਿਫਤਾਰੀ ਵਿਜੀਲੈਂਸ ਨੇ ਕਰ ਲਈ ਹੈ। ਦੋ ਦਿਨ ਦੇ ਰਿਮਾਂਡ ਤੇ ਹੈ ਅਮਨਦੀਪ ਕੌਰ, ਜਿਸ ਤੋਂ ਪੁੱਛ ਪੜਤਾਲ ਜਾਰੀ ਹੈ ਕਿ ਇਨਕਮ ਦਾ ਸੋਰਸ ਕੀ ਸੀ, ਕਿਉਂਕਿ ਇਹ ਵੀ ਦੱਸਿਆ ਜਾ ਰਿਹਾ ਸੀ ਕਿ ਜੋ ਇਸ ਦੀ ਕੋਠੀ ਸੀ, ਤਕਰੀਬਨ ਉਸ ਦੀ ਜੋ ਕੀਮਤ ਹੈ ਇੱਕ ਕਰੋੜ ਦੀ ਹੈ। ਮੇਰੇ ਸਹਿਯੋਗੀ ਗੋਬਿੰਦ ਸੈਣੀ ਫੋਨ ਲਾਈਨ ਤੇ ਬਣੇ ਨੇ। ਗੋਬਿੰਦ, ਕੀ ਕੁਝ ਅਹਿਮ ਜਾਣਕਾਰੀ?
ਦੱਸ ਦਈਏ, ਸੂਤਰਾਂ ਤੋਂ ਮਿਲੀ ਜਾਣਕਾਰੀ ਦੇ ਮੁਤਾਬਕ ਅਮਨਦੀਪ ਕੌਰ ਸੀ ਜੋ ਕਿ ਵਿਜੀਲੈਂਸ ਦੇ ਕਸਟਡੀ ਦੇ ਵਿੱਚ ਸੀ, ਉਹਨਾਂ ਨੂੰ ਪੁਲਿਸ ਰਿਮਾਂਡ ਮਿਲਿਆ ਹੋਇਆ ਸੀ ਤੇ ਦੇਰ ਰਾਤ ਨੂੰ ਉਹਨਾਂ ਦੀ ਤਬੀਅਤ ਵਿਗੜਦੀ ਹੈ ਤੇ ਉਹਨਾਂ ਦੇ ਪੇਟ ਵਿੱਚ ਦਰਦ ਹੁੰਦਾ ਤੇ ਉਹਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਜਾਂਦਾ ਹੈ ਇਲਾਜ ਲਈ। ਦੱਸ ਦਈਏ ਕਿ ਵਿਜੀਲੈਂਸ ਦੇ ਵੱਲੋਂ ਕੱਲ ਬਠਿੰਡਾ ਦੀ ਕੋਰਟ ਦੇ ਵਿੱਚ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ ਸੀ ਅਤੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਸੀ ਤੇ ਅਮਨਦੀਪ ਕੌਰ ਦੇ ਉੱਤੇ ਆਏ ਤੋਂ ਜ਼ਿਆਦਾ ਸੰਪਤੀ ਦਾ ਜਿਹੜਾ ਮਾਮਲਾ ਦਰਜ ਹੋਇਆ ਹੈਗਾ। ਤੇ ਕੱਲ ਜਿਸ ਤਰ੍ਹਾਂ ਹੀ ਵਿਜੀਲੈਂਸ ਦੇ ਵੱਲੋਂ ਰਿਮਾਂਡ ਦਿੱਤਾ ਗਿਆ ਤੇ ਅਮਨਦੀਪ ਕੌਰ ਤੋਂ ਬਰੀਕੀ ਦੇ ਨਾਲ ਸਾਰੀ ਜੋ ਵੀ ਇਹਨੇ ਪ੍ਰਾਪਰਟੀ ਬਣਾਈ ਹੈਗੀ ਹੈ ਜਾਂਚ ਪੜਤਾਲ ਕੀਤੀ ਜਾ ਰਹੀ ਸੀ ਤੇ ਉਹਨਾਂ ਦੁਬਾਰਾ ਤੋਂ ਉਹਨੂੰ ਉਸਦੇ ਕੋਠੀ ਵਿੱਚ ਵੀ ਲਿਜਾਇਆ ਲੈ ਕੇ ਗਏ ਸੀ ਤਾਂ ਕਿ ਜੇ ਉਹ ਕੋਠੀ ਵਿੱਚ ਜੋ ਵੀ ਫਰਨੀਚਰ ਫਰਨੀਚਰ ਉਹਦਾ ਵੀ ਸਾਰੀ ਡਿਟੇਲ ਇਕੱਠੀ ਕੀਤੀ ਗਈ ਸੀ। ਤੋ ਹੋ ਸਕਦਾ ਵੀ ਕੱਲ ਗਰਮੀ ਵੀ ਕਾਫੀ ਹੋਣ ਕਾਰਨ ਇਹ ਵੀ ਮੰਨਿਆ ਜਾ ਸਕਦਾ ਵੀ ਇੱਕਦਮ ਜਿਹੜਾ ਪੇਟ ਦੇ ਵਿੱਚ ਦਰਦ ਹੋਣਾ ਉਹਦਾ ਵੀ ਇੱਕ ਕਾਰਨ ਹੋ ਸਕਦਾ, ਪਰੰਤੂ ਫਿਰ ਹੁਣ ਅਮਨਦੀਪ ਕੌਰ ਜਦੋਂ ਠੀਕ ਹੋ ਜਾਵੇਗੀ ਤੇ ਵਿਜੀਲੈਂਸ ਆਪਣੇ ਨਾਲ ਫਿਰ ਉਹਨੂੰ ਕਸਟਡੀ ਦੇ ਵਿੱਚ ਲੈ ਕੇ ਜਾਵੇਗੀ ਤੇ ਸਾਰੀ ਪੁੱਛ ਪੜਤਾਲ ਫਿਰ ਦੁਬਾਰਾ ਤੋਂ ਸ਼ੁਰੂ ਹੋ ਜਾਵੇਗੀ। ਹਾਲਾਂਕਿ ਕੱਲ ਉਨੱਤੀ ਤਰੀਕ ਨੂੰ ਅਮਨਦੀਪ ਕੌਰ ਦਾ ਪੁਲਿਸ ਰਿਮਾਂਡ ਖਤਮ ਵੀ ਹੋ ਰਿਹਾ ਤੇ ਤਿੰਨ ਤਿੰਨ ਵਜੇ ਦੁਪਹਿਰ ਨੂੰ ਦੁਬਾਰਾ ਤੋਂ ਫਿਰ ਪੇਸ਼ ਕੀਤਾ ਜਾਵੇਗਾ। ਫਿਰ ਦੇਖਣਾ ਹੋਵੇਗਾ ਕਿ ਆਖਿਰਕਾਰ ਅਮਨਦੀਪ ਕੌਰ ਦਾ ਪੁਲਿਸ ਰਿਮਾਂਡ ਮਿਲਦਾ ਹੈ ਜਾਂ ਫਿਰ ਉਹਨੂੰ ਜੁਡੀਸ਼ੀਅਲ ਕਸਟਡੀ ਵਿੱਚ ਭੇਜਿਆ ਜਾਂਦਾ। ਫਿਲਹਾਲ ਜਿਹੜਾ ਹੈਗਾ ਹੁਣ ਅਮਨਦੀਪ ਕੌਰ ਦੀ ਤਬੀਅਤ।
Punjab Police ਵਾਲੀ ਅਮਨਦੀਪ ਦੀ ਇੱਕ ਹਾਲਤ ਖਰਾਬ ਹੋਣ ਦੇ ਕਾਰਨ ਹਸਪਤਾਲ ਦੇ ਵਿੱਚ ਲਿਆਤਾ ਜਾਂਦਾ ਤੇ ਜਿਹਦੇ ਵਿੱਚ ਉਹਦਾ ਰਿਮਾਂਡ ਹਜੇ ਤੱਕ ਜਾਰੀ ਹੈ, ਕਿਉਂਕਿ ਵਿਜੀਲੈਂਸ ਦੇ ਹਜੇ ਉਹ ਕਬਜ਼ੇ ਦੇ ਵਿੱਚ ਆ। ਕਹਿਣ ਦਾ ਮਤਲਬ ਪੁੱਛ ਦੱਸ ਹਜੇ ਤੱਕ ਹੋ ਰਹੀ ਆ ਤੇ ਪਰ ਪੂਰਾ ਮਾਮਲਾ ਜਿਹੜਾ ਕਿ ਇਹਦਾ ਇੱਕ ਵਕੀਲ ਜਿਹੜਾ ਇੱਕ ਇਹਦੇ ਹੱਕ ਦੇ ਵਿੱਚ ਖੜਾ ਹੋ ਗਿਆ, ਉਹਦਾ ਕਹਿਣਾ ਇਹ ਹੈ ਵੀ Punjab Police ਜਿਹੜੀ ਤੇ ਪੰਜਾਬ ਸਰਕਾਰ ਤੇ ਵਿਜੀਲੈਂਸ, ਇਹਨਾਂ ਤੇ ਤਿੰਨਾਂ ਤੇ ਸਵਾਲ ਕਰਤੇ ਵੀ ਇਹ ਜਿਹੜਾ ਅਮਨਦੀਪ ਨੂੰ ਇੱਕ ਫਸਾਇਆ ਜਾਂਦਾ ਵੀ ਇਹਦੇ ਤੇ ਦੋਸ਼ ਆ ਜਿਹੜੇ ਇਹ ਝੂਠੇ ਸਾਬਤ, ਉਹਦੇ ਕਹਿਣ ਦਾ ਮਤਲਬ ਉਹਦਾ ਝੂਠਾ ਸਾਬਤ ਕਰਨਾ ਚਾਹੁੰਦਾ ਉਹਦੇ ਇੱਕ ਵਕੀਲ ਆ ਜੋ ਇਹਦੇ ਹੱਕ ਦੇ ਵਿੱਚ ਇੱਕ ਬਹੁਤ ਵੱਡਾ ਬਿਆਨ ਆ ਗਿਆ ਸਾਹਮਣੇ। ਜੇ ਹੁਣ ਗੱਲ ਕਰੀਏ ਅਮਨਦੀਪ ਤੋਂ ਇਹ ਚਿੱਟਾ ਬਰਾਮਦ ਹੋਇਆ, ਇੱਕ ਪਾਸੇ ਇਹ ਦੋਸ਼ੀ ਸਾਬਤ ਹੋਈ ਆ ਤੇ ਹੁਣ ਇਹ ਵਕੀਲ ਦਾ ਕਹਿਣਾ ਵੀ ਇਹ ਅਮਨਦੀਪ ਕੌਰ ਨੂੰ ਚਾਰੇ ਪਾਸਿਓਂ ਇੱਕ ਸਕੰਜੇ 'ਚ ਲੈ ਰਿਹਾ, ਇੱਕ ਗੁੰਮਰਾਹ ਕੀਤਾ ਜਾਂਦਾ, ਉਸ ਵਕੀਲ ਦਾ ਇਹ ਕਹਿਣਾ। ਪਰ ਹੁਣ ਅਮਨਦੀਪ ਦੇ ਜਿਹੜੇ ਦੋਸ਼ ਲੱਗਿਆ ਇਹ ਸਾਬਤ ਵੀ ਹੋਇਆ, ਇਹਦੇ ਤੋਂ ਚਿੱਟਾ ਬਰਾਮਦ ਹੋਇਆ, ਕਿਉਂਕਿ ਜਿਹੜਾ ਕਿ ਥਾਰ ਦੇ ਵਿੱਚੋਂ ਜੇ ਹੁਣ ਇਹਦੀ ਗੱਲ ਕਰੀਏ ਪ੍ਰਾਪਰਟੀ ਦੀ ਤਾਂ ਉਹ ਸਰਕਾਰ ਨੇ ਜ਼ਬਤ ਕਰ ਲਿੱਤੀ ਗਈ ਤੇ ਜਿਹੜਾ ਇਹਦੇ ਕੋਠੀ ਦੇ ਸਾਹਮਣੇ ਇੱਕ ਇਸ਼ਤਿਹਾਰ, ਇੱਕ ਕਹਿਣ ਦਾ ਮਤਲਬ ਜੋ ਪਰਚੇ ਲਾ ਦਿੱਤੇ ਗਏ ਤੇ ਜਿਹੜੀ ਇਹਦੀ ਜਾਇਦਾਦ ਸਾਰੀ ਜਿਹੜੀ ਫਰੀਜ਼ ਕਰ ਦਿੱਤੀ ਗਈ ਹੈ। ਤੇ ਬਾਕੀ ਦੂਜਾ ਨੰਬਰ ਜਿਹੜਾ ਕਿ ਹਾਲੇ ਤੱਕ ਇਹ Punjab Police ਜਿਹੜੀ ਕਿ ਵਿਜੀਲੈਂਸ ਵਿਜੀਲੈਂਸ ਦੇ ਇਹ ਕਬਜ਼ੇ 'ਚ ਆ। ਬਾਕੀ ਜੋ ਸਿਹਤ ਉਹ ਵਿਗੜਨ ਦੇ ਕਾਰਨ ਇਹਨੂੰ ਹਸਪਤਾਲ ਦੇ ਵਿੱਚ ਲਿਆਤਾ ਜਾਂਦਾ ਤੇ ਪਰ ਹਾਲੇ ਤੱਕ ਇਹਦੀ ਸਾਰੀ ਜਾਣਕਾਰੀ, ਸਾਰੀ ਜਾਂਚ ਪੂਰੀ ਜਾਰੀ ਹੈ ਹਾਲੇ ਤੱਕ, ਕਿਉਂਕਿ ਜਿਹੜਾ ਵਿਜੀਲੈਂਸ ਦੇ ਹਜੇ ਤੱਕ ਕਬਜ਼ੇ ਕਬਜ਼ੇ ਦੇ ਵਿੱਚ ਆ। ਇਹਦਾ ਦੋ ਦਿਨਾਂ ਦਾ ਰਿਮਾਂਡ ਆ ਤੇ ਜਿਹਦੇ ਵਿੱਚ ਇਹਦੀ ਇੱਕ ਕਹਿਣ ਦਾ ਮਤਲਬ ਗਰਮੀ ਦੀ ਵਜ੍ਹਾ ਨਾਲ ਇੱਕ ਹਾਲਤ ਖਰਾਬ ਹੁੰਦੀ ਹੈ ਤੇ ਹਸਪੀਟਲ ਦੇ ਵਿੱਚ ਲਿਆਤਾ ਜਾਂਦਾ। ਤੇ ਪਰ ਜਿਹੜਾ ਇੱਕ ਵਕੀਲ ਆ ਉਹਦੇ ਬਹੁਤ ਵੱਡੇ ਬਿਆਨ ਆਏ ਆ ਸਾਹਮਣੇ, ਉਹਨੇ ਸਿੱਧਾ ਸੀਐਮ ਭਗਵੰਤ ਮਾਨ ਤੇ ਦੋਸ਼ ਲਾਤੇ ਆ ਤੇ ਜਿਹੜੀ ਪੰਜਾਬ ਸਰਕਾਰ, Punjab Police ਤੇ ਵਿਜੀਲੈਂਸ ਤਿੰਨਾਂ ਤੇ ਸਵਾਲ ਕਰ ਦਿੱਤੇ ਗਏ ਆ ਵੀ ਇਹ ਇੱਕ ਗੁੰਮਰਾਹ ਕੀਤਾ ਜਾਂਦਾ Punjab Police ਵਾਲੀ ਨੂੰ, ਚਾਰੇ ਪਾਸੋਂ ਇਹਨੂੰ ਟਾਰਗੇਟ ਕੀਤਾ ਜਾਂਦਾ। ਚਲੋ ਜੀ, ਅੱਜ ਦੇ ਜੋ ਵਿਚਾਰ ਸੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਖਬਰ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦੇ ਰਹੋ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।